ਉਹਨਾਂ ਜਦੋਂ ਸਾਨੂੰ ਪਹਿਲਾਂ ਤੈਨੂੰ ਫੋਨ ਕਰਿਆ ਸੀ। ਭੇਜ ਦੋ ਫਿਰ।
ਇਹ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਐਸਪੀਡੀ ਸਾਹਿਬ ਦੇ ਤੇ ਮੇਰੇ ਉਹਦੇ ਮੁਤਾਬਕ ਉੱਥੇ ਮੋਟਰ ਪਿੰਡਾਂ 'ਚ ਮੋਟਰਾਂ ਦੀਆਂ ਤਾਰਾਂ ਜਿਹੜੀਆਂ ਕੇਬਲ ਵਾਲੀਆਂ, ਉਹ ਹਰ ਰੋਜ਼ ਦੀ ਤਰ੍ਹਾਂ ਲੈ ਜਾਂਦੀਆਂ ਸੀਗੀਆਂ। ਇਹ ਸ਼ਿਕਾਇਤਾਂ ਬਹੁਤ ਆਪਣੇ ਕਿਸਾਨਾਂ ਦੀਆਂ ਜਾਂਦੀਆਂ ਸੀਗੀਆਂ ਸਾਹਿਬ ਕੋਲੇ, ਐਸਐਸਪੀ ਸਾਹਿਬ ਕੋਲੇ, ਤੇ ਉਹ ਹਦਾਇਤਾਂ ਕਰਕੇ ਇੱਕ ਮੁਕੱਦਮਾ ਨੰਬਰ ਤੇਈ ਅੱਠ ਪੰਜ ਨੂੰ ਦਰਜ ਕੀਤਾ ਗਿਆ ਸੀਗਾ ਚੋਰੀ ਦਾ। ਤੇ ਬਾਅਦ ਵਿੱਚ ਉਹਨਾਂ ਨੇ ਟੀਮਾਂ ਬਣਾ ਕੇ ਹਦਾਇਤ ਕੀਤੀ ਸੀ ਵੀ ਇਹ ਟਰੇਸ ਹੋਣੇ ਬਹੁਤ ਜ਼ਰੂਰੀ ਨੇ। ਇਹਦੇ ਵਿੱਚ ਐਸਐਚਓ ਸਰਦਾਰ ਕੌਰ ਸਿੰਘ ਸਦਰ ਨੇ ਕਾਫੀ ਮਿਹਨਤ ਕਰਕੇ ਮਿਤੀ ਗਿਆਰਾਂ ਅੱਠ ਨੂੰ ਰਾਤ ਨੂੰ ਚਾਰ ਚੋਰ ਫੜੇ। ਉਹਨਾਂ ਨੂੰ ਫੜ ਕੇ ਮੁਕੱਦਮਾ ਨੰਬਰ ਅਠਵੰਜਾ ਦਰਜ ਕਰਕੇ ਤੇ ਇਹਨਾਂ ਨੂੰ ਚਾਰ ਚੋਰ ਗ੍ਰਿਫਤਾਰ ਕਰ ਲਏ। ਇਹਨਾਂ ਪਾਸੋਂ ਸੰਤਾਲੀ ਕਿਲੋ ਤਾਂਬਾ ਤੇ ਤਾਰ ਬਰਾਮਦ ਕੀਤੀ। ਉਹਨਾਂ ਦੀ ਪੁੱਛਗਿੱਛ ਦੌਰਾਨ ਇਹਨਾਂ ਨੇ ਇੱਕ ਵਿੱਕੀ ਕਬਾੜੀਏ ਨੂੰ ਗ੍ਰਿਫਤਾਰ ਕੀਤਾ। ਵਿੱਕੀ ਕਬਾੜੀਏ ਤੋਂ ਗਾਹਾਂ ਇੱਕ ਦੁਕਾਨਦਾਰ ਸੀਗਾ ਸਸੀ ਮਾਨਸਾ, ਜਿਹੜਾ ਉਹ ਇਹਨਾਂ ਤੋਂ ਸਮਾਨ ਲੈ ਕੇ ਅੱਗੇ ਵੇਚਦਾ ਸੀਗਾ, ਉਹ ਤੋਂ ਵੀ ਕਬਾੜੀ ਅਤੇ ਉਹ ਤੋਂ ਸਤਾਈ ਕਿਲੋ ਤਾਂਬਾ ਉਹਨਾਂ ਤੋਂ ਬਰਾਮਦ ਕੀਤਾ। ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਨੇ ਇਹਨਾਂ ਤੋਂ, ਇੱਕ ਕੁਹਾੜੀ ਤੇ ਇੱਕ ਦਾਤੀ ਇਹਨਾਂ ਦੇ ਕੋਲੋਂ ਸੀ, ਉਹ ਵੀ ਬਰਾਮਦ ਕੀਤੀਆਂ ਨੇ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਅੱਗੇ ਤਫਤੀਸ਼ ਕੀਤੀ ਜਾਵੇਗੀ।
ਕੀ ਤੁਹਾਨੂੰ ਹੋਰ ਵੀ ਲੱਗਦਾ ਵੀ ਇਹਨਾਂ ਤੋਂ ਕੁਝ ਹੋਰ ਵੀ ਮਸਲੇ ਨਿਕਲਣਗੇ ਜਿਹੜੇ ਇੰਨੇ ਚੋਰ ਲਗਾਤਾਰ ਚੋਰੀਆਂ ਕਰਦੇ ਆ ਰਹੇ ਸੀ?
ਕਾਫੀ ਜ਼ਿਆਦਾ ਚੋਰੀਆਂ ਹੋਣ ਕਰਕੇ ਹੋਰ ਜਿਵੇਂ ਮਾਨਸਾ ਦੇ ਭੀਖੀ ਥਾਣਾ ਪੈ ਗਿਆ, ਉੱਥੇ ਵੀ ਹੋਈ ਹੈ, ਜਿਵੇਂ ਆਪਣੇ ਬੋਹੇ ਵੀ ਉੱਥੇ ਵੀ ਪਹਿਲਾਂ ਹੋਈਆਂ ਸੀ। ਪੁੱਛਗਿੱਛ ਦੌਰਾਨ ਜੇ ਆਊ ਉਹਨਾਂ ਨੂੰ ਉਹ ਵੀ ਬਰਾਮਦਗੀ ਹੋਰ ਵੀ ਕੀਤੀ ਜਾਊਗੀ ਉਹਨਾਂ ਤੋਂ।
ਚੋਰੀ ਕਰਨ ਦਾ ਤਰੀਕਾ ਇਹਨਾਂ ਦਾ ਕਿਸ ਤਰ੍ਹਾਂ ਹੁੰਦਾ ਸੀ, ਕਿਸ ਤਰ੍ਹਾਂ ਕਰਦੇ ਸੀ ਤਾਰਾਂ ਚੋਰੀ?
ਇਹ ਰਾਤ ਨੂੰ ਜਾਂਦੇ ਸੀਗੇ ਜਦ ਲੋਕ ਮੋਟਰਾਂ ਤੋਂ ਘਰੇ ਆ ਜਾਂਦੇ ਸੀਗੇ, ਜਦ ਲਾਈਟ ਗਈ ਹੁੰਦੀ ਸੀਗੀ, ਉਦੋਂ ਜਾ ਕੇ ਇਹ ਪੱਟ ਕੇ ਕਹੀ ਨਾਲ ਤਾਰ ਵੱਢ ਲਿਆਉਂਦੇ ਸੀਗੇ। ਤਾਰ ਵੱਢਣ ਤੇ ਫਿਰ ਜਦ ਸਵੇਰੇ ਜਾ ਕੇ ਮੋਟਰ ਚਲਾਉਂਦੇ ਸੀ ਬੰਦਾ, ਕਿਸਾਨ ਜਾ ਕੇ ਦੇਖਦੇ ਸੀਗੇ ਤੇ ਉਦੋਂ ਫਿਰ ਪਤਾ ਲੱਗਦਾ ਵੀ ਰਾਤ ਚੋਰੀ ਹੋ ਗਈ। ਇਹਨਾਂ ਨੇ ਕਾਫੀ ਜ਼ਿਆਦਾ ਇਹ ਚੋਰੀਆਂ ਕੀਤੀਆਂ ਸੀਗੀਆਂ ਤਾਰ ਦੀਆਂ।
ਇਹ ਕਿੱਥੋਂ ਗਰੋਹ ਕਿੱਥੋਂ ਕਿੱਥੋਂ ਦਾ ਹੈ ਜੀ? ਲੋਕ ਕਿੱਥੋਂ ਦੇ ਬੰਦੇ ਨੇ ਸਾਰੇ ਇਹ?
ਇਹ ਗਰੋਹ ਮਾਨਸਾ ਦੇ ਆ ਚਾਰ ਜਣੇ, ਉਹ ਜਿਹੜਾ ਕਬਾੜੀ ਆ ਉਹ ਵੀ ਮਾਨਸਾ ਦਾ ਹੀ ਆ। ਇੱਕ ਉਹ ਹੈ ਕਿੱਦਾਂ
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਜੀ?
ਕੋਈ ਕੋਈ ਪਹਿਲਾਂ ਵੀ?
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਜੀ ਇਹਨਾਂ ਦੇ?
ਇਹਨਾਂ ਤੇ ਪਹਿਲਾ ਮੁਕੱਦਮਾ ਅਜੇ ਇੱਥੇ ਕੋਈ ਦਰਜ ਨਹੀਂਗਾ। ਹੁਣ ਪੁੱਛਗਿੱਛ ਦੌਰਾਨ ਰਿਮਾਂਡ ਇਹਨਾਂ ਦਾ ਅੱਜ ਹੋਰ ਲੈ ਕੇ ਪੜਤਾਲ ਕੀਤੀ ਜਾਊਗੀ।
ਇਹ ਪਿੰਡ ਵਾਸੀਆਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਜੀ, ਜਿਹੜੇ ਮੋਟਰਾਂ ਵਾਲੇ ਮਾਲਕ ਨੇ?
ਪਿੰਡ ਵਾਸੀਆਂ ਨੂੰ ਐਸਐਚਓ ਨੇ ਪਹਿਲਾਂ ਵੀ ਉਹ ਕਹਿਤਾ ਸੀ ਵੀ ਤੁਸੀਂ ਵੀ ਥੋੜ੍ਹੀ ਜਿਹੀ ਹਿੰਮਤ ਕਰੋ ਵੀ ਪਹਿਰਾ ਲਾਇਆ ਜਾਵੇ, ਕੋਈ ਨਾ ਕੋਈ ਸਾਨੂੰ ਫੋਨ ਕਰੋ। ਨਾਲ ਦੀ ਨਾਲ ਪਿੰਡ ਵਾਸੀਆਂ ਨੇ ਵੀ ਮਦਦ ਕਾਫੀ ਕਰੀ ਆ ਨਾਲ ਪੁਲਿਸ ਦੇ ਰਲ ਕੇ, ਤਾਂ ਇਹ ਚੋਰ ਗ੍ਰਿਫਤਾਰ ਕੀਤੇ ਗਏ ਨੇ।
ਓਕੇ।